ਸ਼ਹਿਰੀ ਕਲਸੀ ਦਾ ਤਜਰਬਾ ਹੋ ਗਿਆ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ ਇਹ ਕੰਮ ਆਊਗਾ ਬਹੁਤ ਗਾਹ ਮੈਨੂੰ ਤਜਰਬਾ ਹੈ ਪਾਰਲੀਮੈਂਟ 'ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ ਤੁਸੀਂ ਦੇਖੇ ਹੋਣਾ ਜਦੋਂ ਮੈਂ ਪਾਰਲੀਮੈਂਟ ਚ ਜਾਂਦਾ ਸੀ ਹੁੰਦਾ ਤਾਂ ਮੈਂ ਇਕੱਲਾ ਹੀ ਸੀ ਪਰ ਮੈਂ ਟੇਕਣ ਨਹੀਂ ਦਿੰਦਾ ਸੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਤਾਂ ਇਹ ਯਾਰ ਬੋਲਣ ਨਹੀਂ ਦਿੰਦਾ ਕਿਸੇ ਹੋਰ ਨੂੰ ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ ਇਸੇ ਤਰ੍ਹਾਂ ਉਹਨੂੰ ਵਿਧਾਨ ਸਭਾ ਚ ਆ ਥੋਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਉਹਨੂੰ ਉਹਨੂੰ ਵਿਚਾਰੇ ਨੂੰ ਇਹ ਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭ੍ਰੂਣ ਹੱਤਿਆ ਕਰਤੀ ਕਾਂਗਰਸ ਨੇ ਉਹ ਹੁਣ ਬਣ ਤਾਂ ਸਕਦਾ ਨਹੀਂ ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ ਹੋਰ ਕੀ ਕਰੇ ਵਿਚਾਰਾ ਉਹ ਪਾਰਲੀਮੈਂਟ ਚ ਉਥੇ ਵਿਧਾਨ ਸਭਾ ਚ ਉਥੇ ਜਦੋਂ ਬੋਲਦੇ ਨੇ ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਮੈਂ ਜਿੰਦਾ ਲੈ ਗਿਆ ਇਤਕੀ ਫਿਰ ਮੈਂ ਕਹਿੰਨੂੰ ਜਿੰਦਾ ਲਾਓ ਇਹਨਾਂ ਨੂੰ ਨਾਲੇ ਸੁਣਨ ਨਾਲੇ ਬੋਲਣ ਇਹ ਐਂ ਠੀਕ ਆਉਣਗੇ ਹੋਰ ਕੋਈ ਵਿਚਾਰ ਨਹੀਂ ਹੈ ਗੁਰਦਾਸਪੁਰ ਵਾਲੇ ਕੁੰਦ ਨੂੰ ਗੱਲ ਦੱਸਣ ਲੱਗਿਆ ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਿਆ ਮੈਂ ਟੋਲ ਪਲਾਜਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ ਕੋਈ 3 ਸਾਲ ਤਹਾਂ ਚੱਲ ਗਿਆ ਕੋਈ 2 ਸਾਲ ਪਹਾਂ ਚੱਲ ਗਿਆ ਕਿਸੇ ਨੂੰ 5 ਸਾਲ ਵਧਾਤਾ ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ ਮੈਂ ਕਿਹ ਯਾਰ ਆ ਕਿਉਂ ਵਧਾਈ ਜਾਂਦੇ ਨੇ ਇਹ ਇਹਨੂੰ ਬੰਦ ਕਰੋ ਇਹਨਾਂ ਨੂੰ ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ ਸਭ ਤੋਂ ਵੱਧ ਟੋਲ ਪਲਾਜੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ ਚੰਡੀਗੜ੍ਹ ਤੋਂ ਹਿਆਰਪੁਰ ਨੂੰ ਆਉਣਿਆਂ ਨਾ ਹਰ ਗੋਬਿੰਦ ਪ੍ਰਭਜ ਦੀ ਇਤਨਾ ਆਉਣਾ ਜਦੋਂ ਆਪਾਂ ਗੁਰਦਾਸਪੁਰ ਸਭ ਤੋਂ ਵੱਧ ਟੋਲ ਪਲਾਜੇ ਨੇ ਗੁਰਦਾਸਪੁਰ ਵੱਲ ਨੂੰ ਕਿਨੇ ਬੜਾ ਇਹਨੇ ਯੱਸ ਦੇਖੋ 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 ਪੀ ਡਬਲਯੂ ਡੀ ਮਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ ਉਹ ਤੁਹਾਡੇ ਆਪ ਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ ਸਾਰੇ ਦੇ ਸਾਰੇ ਬੰਦ ਕੀਤੇ ਨੇ ਮੈਂ ਕਿਤੇ ਨੇ ਸਾਰੇ ਉਹ ਦੇਖਿਆਓ ਇਹਨਾਂ ਤੋਂ ਉਮੀਦ ਕਰੋਗੇ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ ਇਹਨਾਂ ਤੋਂ ਉਮੀਦ ਕਰੋਗੇ ਅੱਪਾ ਆਟੇ ਦੇ ਬਿਸਕਟ ਆਲੇ ਅੰਦਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆਟੇ ਦੇ ਬਿਸਕਟ ਉਹੀ ਬਹੁਤ ਵਧੀਆ ਲਾਦੇ ਹੁੰਦੇ ਆਪਾਂ ਦਾ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ ਕਦੇ ਕਿਸੇ ਨੂੰ ਗਾਲਾਂ ਕਦੇ ਕਿਸੇ ਨੂੰ ਗਾਲਾਂ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਫੁਲਾਨਾ ਫੁਲਾਨਾ ਫੁਲਾਨੀ ਪਾਰਟੀ ਚ ਕਿਉਂ ਚਲਾ ਗਿਆ ਮੈਂ ਕਿ ਪਹਿਲਾਂ ਆਪਣੇ ਭਾਈ ਦਾ ਗੱਲ ਕਰ ਲਾ ਉੱਪਰਲੇ ਫਲੋਰ ਤੇ ਝੰਡਾ ਭਾਜਪੀ ਦਾ ਥੱਲੇ ਦੇ ਕਾਂਗਰਸ ਦਾ ਬਿਚਾਲੇ ਪੌੜੀਆਂ ਨੇ ਬਸ ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ ਗਿਆ ਪਾਰਟੀ ਬਦਲ ਜੂ। ਇੰਨਾ ਨਾ ਕੰਮ ਕਰਾਂਗੇ ਯਾਰ ਆਪਾਂ ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ ਕਿੰਨੀ ਵਾਰੀ ਜਿਤਾਤੇ ਜਿਤਾਵ ਵੀ ਦਿੱਤੇ ਜਾਂਦਾ ਇਹ ਹੋਵੇ ਨਾ ਕੋਈ ਲੰਬਾ ਹੋਵੇ ਜਿਤਾਵ ਵੀ ਦਿੱਤੇ ਰਾਜ ਸਭਾ ਤੱਕ ਪਹੁੰਚਾਤੇ ਲੋਕ ਸਭਾ ਤੱਕ ਪਹੁੰਚਾਤੇ ਵਿਧਾਨ ਸਭਾ ਤੱਕ ਪਹੁੰਚਾਤੇ ਬੱਸ ਕਰੋ ਯਾਰ ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਹੁਣ ਸ਼ਹਿਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ ਉਦੇ ਵਾਸਤੇ ਮੈਂ ਕਰਾਂ ਤਿੰਨ ਸਾਲ ਆਪਣੀ ਸਰਕਾਰ 4 ਜੂਨ ਨੂੰ ਜਦੋਂ ਰਿਜ਼ਲਟ ਆ ਜੂਗਾ ਸਰਕਾਰ ਤਾਂ ਦੁਬਾਰਾ ਤਿੰਨ ਸਾਲ ਆਪਣੇ ਕੋਲ ਹੈਗੀ ਐ ਘਟੋ ਘਟ ਘਟੋ ਘਟ ਇਹ ਤਾਂ ਮੈਨੂੰ ਮੈਨੂੰ ਇਹ ਹੋ ਜੂਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਐ ਲੈ ਹੁਣ ਠਿੱਗਣਾ ਚੌਗਣਾ ਕੰਮ ਕਰੂੰਗਾ ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ ਉਸ ਤੋਂ ਬਾਅਦ ਮੈਂ ਕੰਮ ਨਾ ਕਰਾਂ ਤੁਸੀਂ ਮੈਂ ਤੁਹਾਡੀ ਲਾਥਾ ਤੋਂ ਲੰਘ ਜਾਊਗਾ ਤੁਸੀਂ ਮੈਨੂੰ ਨੀਵੇਂ ਤਾਂ ਬਟਾ ਦੇ ਲਓ Subscribe to One India channel and never miss an update.